ਹੈਲੋ ਜੀ, ਸਤਿ ਸ਼੍ਰੀ ਅਕਾਲ। ਤੁਹਾਡਾ ਸਾਰਿਆਂ ਦਾ Paramjit di rasoi ਵਿੱਚ ਸਵਾਗਤ ਹੈ। ਅੱਜ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ ਮੂੰਗਰਿਆਂ ਦੀ ਸਬਜ਼ੀ। ਮੂਲੀਆਂ ਤਾਂ ਤੁਸੀਂ ਸਰਦੀਆਂ ਵਿੱਚ ਬਹੁਤ ਖਾ ਲਈਆਂ ਹੋਣਗੀਆਂ ਤੇ ਅੱਜ ਅਸੀਂ ਬਣਾਵਾਂਗੇ ਮੂਲੀਆਂ ਤੋਂ ਬਣੇ ਹੋਏ ਮੂੰਗਰੇ। ਜਿਹੜੇ ਇਹ ਮੂੰਗਰੇ ਦੀ ਸਬਜ਼ੀ ਹੈ ਨਾ, ਬਹੁਤ ਜ਼ਿਆਦਾ ਸਵਾਦ ਬਣ ਕੇ ਤਿਆਰ ਹੁੰਦੀ ਹੈ। ਤੁਹਾਨੂੰ ਪਤਾ ਹੀ ਹੈ ਕਿ ਜਦੋਂ ਮੂਲੀ ਪੱਕ ਜਾਂਦੀ ਹੈ ਤੇ ਉਹਦੇ ਤੇ ਜਿਹੜੇ ਫੁੱਲਾਂ ਦੇ ਉੱਤੇ ਇਸ ਤਰ੍ਹਾਂ ਦੇ ਮੂੰਗਰੇ ਲੱਗਦੇ ਆ। ਤੇ ਆਓ ਇਹਦੀ ਸਬਜ਼ੀ ਬਣਾਈਏ। ਮੂੰਗਰਿਆਂ ਨੂੰ ਤੁਸੀਂ ਚੌਪਰ ਦੇ ਵਿੱਚ ਚੌਪ ਵੀ ਕਰ ਸਕਦੇ ਹੋ, ਕੁੱਟ ਵੀ ਸਕਦੇ ਹੋ ਤੇ ਕੱਟ ਕੇ ਵੀ ਬਣਾ ਸਕਦੇ ਹੋ। ਤੇ ਇਹ ਦੇਖੋ, ਬਿਲਕੁਲ ਕੂਲੇ ਮੂੰਗਰੇ ਨੇ ਇੱਕਦਮ। ਤੇ ਨਾਲ ਅਸੀਂ ਲਏ ਨੇ ਆਲੂ, ਇੱਥੇ 3 ਆਲੂ ਲਏ ਆਪਾਂ, ਛੋਟਾ ਛੋਟਾ ਇਹਨਾਂ ਨੂੰ ਕੱਟ ਲਿਆ ਹੈ ਤੇ ਨਾਲ ਟਮਾਟਰ ਤੇ ਪਿਆਜ਼। ਸਭ ਤੋਂ ਪਹਿਲਾਂ ਅਸੀਂ ਮੂੰਗਰਿਆਂ ਨੂੰ ਜਾਂ ਕੁੱਟ ਲਵਾਂਗੇ ਜਾਂ ਅਸੀਂ ਇਹਨਾਂ ਨੂੰ ਚੌਪਰ ਦੇ ਵਿੱਚ ਚੌਪ ਕਰ ਲਵਾਂਗੇ। ਇੱਧਰ ਅਸੀਂ ਚੌਪਰ ਦੇ ਵਿੱਚ ਇਹਨਾਂ ਨੂੰ ਚੌਪ ਕਰਾਂਗੇ। ਇਹਨਾਂ ਨੂੰ ਅਸੀਂ ਥੋੜ੍ਹਾ ਮੋਟਾ ਮੋਟਾ ਚੌਪ ਕਰਾਂਗੇ, ਬਿਲਕੁਲ ਦੋ ਕੁ ਆਪਾਂ ਚੱਕਰ ਲਗਾਣੇ ਆ, ਕਿਉਂਕਿ ਮੂੰਗਰੇ ਸਾਡੇ ਬਿਲਕੁਲ ਕੂਲੇ ਆ ਤੇ ਇਹਨਾਂ ਨੂੰ ਬਹੁਤੀ ਲੋੜ ਨਹੀਂ, ਜ਼ਿਆਦਾ ਚੱਕਰ ਨਹੀਂ ਲਵਾਉਣਾ। ਦੇਖੋ, ਇੱਧਰ ਜਿਹੜੇ ਮੂੰਗਰੇ ਚੌਪ ਹੋ ਚੁੱਕੇ ਆ ਤੇ ਇਹਨਾਂ ਨੂੰ ਹੁਣ ਅਸੀਂ ਇੱਕ ਪਲੇਟ ਦੇ ਵਿੱਚ ਕੱਢ ਲੈਂਦੇ ਆ।
ਮੂੰਗਰਿਆਂ ਨੂੰ ਅਸੀਂ ਜਿਹੜਾ ਦੇਖੋ ਚੌਪਰ ਦੇ ਵਿੱਚ ਚੌਪ ਕਰ ਲਿਆ ਹੈ। ਤੁਸੀਂ ਇਹਨਾਂ ਨੂੰ ਕੁੰਡੇ ਵਿੱਚ ਵੀ ਕੁੱਟ ਸਕਦੇ ਹੋ। ਤੇ ਹੁਣ ਆਪਾਂ ਤੜਕਾ ਲਗਾਵਾਂਗੇ। ਕੜਾਹੀ ਦੇ ਵਿੱਚ ਆਪਾਂ ਸਰ੍ਹੋਂ ਦਾ ਤੇਲ 1-1.5 ਕੜਛੀ ਦੇ ਕਰੀਬ ਪਾ ਦਿੱਤਾ ਹੈ ਤੇ ਤੇਲ ਗਰਮ ਹੋਣ ਲਈ ਰੱਖ ਦੇਵਾਂਗੇ। ਤੇਲ ਗਰਮ ਹੋ ਚੁੱਕਾ ਹੈ ਤੇ ਇਹਦੇ ਵਿੱਚ ਅਸੀਂ ਇੱਕ ਪਿਆਜ਼ ਪਾ ਦੇਵਾਂਗੇ, ਲੰਬਾ ਲੰਬਾ ਕੱਟਿਆ ਹੋਇਆ। ਇਹਦੇ ਵਿੱਚ ਆਪਾਂ ਕੋਈ ਜੀਰਾ ਵਗੈਰਾ ਬਹੁਤੇ ਮਸਾਲੇ ਨਹੀਂ ਪਾਣੇ ਆ, ਸਿੰਪਲ ਅਸੀਂ ਇੱਕ ਪਿਆਜ਼ ਪਾ ਕੇ ਇਹਨੂੰ ਭੁੰਨ ਲੈਂਦੇ ਹਾਂ। ਲਗਾਤਾਰ ਆਪਾਂ ਕੜਛੀ ਚਲਾਉਂਦੇ ਰੱਖਾਂਗੇ। ਪਿਆਜ਼ ਜਦੋਂ ਭੁੱਜਿਆ ਜਾਏਗਾ, ਫਿਰ ਅਸੀਂ ਇਹਦੇ ਵਿੱਚ ਇੱਕ ਟਮਾਟਰ ਪਾ ਦੇਵਾਂਗੇ, ਛੋਟਾ ਛੋਟਾ ਕੱਟਿਆ ਹੋਇਆ, ਤੇ ਟਮਾਟਰ ਨੂੰ ਪਕਾ ਲਵਾਂਗੇ। ਜਦੋਂ ਟਮਾਟਰ ਵੀ ਪੱਕਿਆ ਜਾਏਗਾ, ਫਿਰ ਆਪਾਂ ਜਿਹੜੇ ਸਿੰਪਲ ਮਸਾਲੇ ਹੁੰਦੇ ਆ, ਨਮਕ, ਹਲਦੀ, ਲਾਲ ਮਿਰਚ ਤੇ ਗਰਮ ਮਸਾਲਾ, ਇਹ ਚਾਰੇ ਚੀਜ਼ਾਂ ਅਸੀਂ ਪਾ ਦਾਂਗੇ ਤੇ ਥੋੜ੍ਹੀ ਦੇਰ ਇਹਨਾਂ ਨੂੰ ਪਕਾ ਲਵਾਂਗੇ। ਤੇ ਨਾਲ ਹੀ ਅਸੀਂ ਆਲੂ ਤੇ ਜਿਹੜੇ ਅਸੀਂ ਮੂੰਗਰੇ ਚੌਪ ਕਰਕੇ ਰੱਖੇ ਹੋਏ ਆ, ਉਹ ਪਾ ਦੇਵਾਂਗੇ। ਪਹਿਲਾਂ ਅਸੀਂ ਆਲੂਆਂ ਨੂੰ ਇੱਕ ਵਾਰ ਮਿਕਸ ਕਰ ਲੈਂਦੇ ਹਾਂ ਤੇ ਨਾਲ ਹੀ ਅਸੀਂ ਮੂੰਗਰੇ ਪਾ ਦੇਵਾਂਗੇ। ਤੇ ਇਹਨਾਂ ਨੂੰ ਅਸੀਂ ਮਿਕਸ ਕਰਕੇ ਢੱਕ ਕੇ ਥੋੜ੍ਹੀ ਦੇਰ ਦੇ ਲਈ ਪਕਾਵਾਂਗੇ। ਗੈਸ ਨੂੰ ਬਿਲਕੁਲ ਆਪਾਂ ਮੱਠਾ ਜਿਹਾ ਸੇਕ ਕਰ ਦੇਵਾਂਗੇ। ਥੋੜ੍ਹੀ ਦੇਰ ਦੇ ਲਈ ਅਸੀਂ ਢੱਕ ਕੇ ਇਹਨਾਂ ਨੂੰ ਪੱਕਣ ਦੇਵਾਂਗੇ। ਥੋੜ੍ਹੀ ਦੇਰ ਬਾਅਦ ਅਸੀਂ ਢੱਕਣ ਚੱਕ ਕੇ ਵੇਖ ਲਵਾਂਗੇ, ਇੱਕ ਵਾਰ ਛੇੜ ਮਾਰ ਦਿੰਦੇ ਹਾਂ। ਆਲੂ ਜਿਹੜੇ ਹਲਕੇ ਹਲਕੇ ਥੋੜ੍ਹੇ ਜਿਹੇ ਕੱਚੇ ਲੱਗਦੇ ਪਏ ਆ, ਇਸ ਕਰਕੇ ਆਪਾਂ ਇਹਨਾਂ ਨੂੰ ਥੋੜ੍ਹੀ ਦੇਰ ਹੋਰ ਢੱਕ ਕੇ 2 ਕੁ ਮਿੰਟ ਹੋਰ ਪਕਾ ਲੈਂਦੇ ਹਾਂ। ਹਲਕਾ ਜਿਹਾ ਕੱਚਾਪਣ ਹੈ, ਕਿਉਂਕਿ ਬੱਚੇ ਵਗੈਰਾ ਤੇ ਖਾ ਲੈਣਗੇ ਸਬਜ਼ੀ, ਪਰ ਜਿਹੜੇ ਸਿਆਣੇ ਹੁੰਦੇ ਉਹ ਥੋੜ੍ਹੀ ਜ਼ਿਆਦਾ ਪੱਕੀ ਹੋਈ ਸਬਜ਼ੀ ਹੀ ਖਾਂਦੇ ਨੇ। ਇਸ ਕਰਕੇ ਆਪਾਂ ਥੋੜ੍ਹਾ ਜਿਹਾ ਇਹਨਾਂ ਨੂੰ ਢੱਕ ਕੇ 2 ਕੁ ਮਿੰਟ ਲਈ ਹੋਰ ਪਕਾ ਲਵਾਂਗੇ, ਜਿਹੜੇ ਆਲੂ ਹੈ ਥੋੜ੍ਹੇ ਜਿਹੇ ਸੌਫਟ ਹੋਰ ਹੋ ਜਾਣ। 2 ਕੁ ਮਿੰਟ ਬਾਅਦ ਅਸੀਂ ਫੇਰ ਇੱਕ ਵਾਰ ਢੱਕਣ ਚੱਕ ਕੇ ਵੇਖ ਲੈਂਦੇ ਹਾਂ ਤੇ ਇੱਧਰ ਜਿਹੜੇ ਸਾਡੇ ਆਲੂ ਹੈ ਵਧੀਆ ਤਰੀਕੇ ਨਾਲ ਪੱਕ ਚੁੱਕੇ ਨੇ, ਸਬਜ਼ੀ ਬਣ ਕੇ ਤਿਆਰ ਹੈ। ਲੋ ਜੀ, ਇੱਧਰ ਜਿਹੜੀ ਸਬਜ਼ੀ ਬਣ ਕੇ ਤਿਆਰ ਹੈ। ਜੇਕਰ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਵੇ ਤਾਂ ਮੇਰੀ ਵੀਡੀਓ ਨੂੰ ਜ਼ਰੂਰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਤੇ ਕਮੈਂਟ ਕਰਕੇ ਦੱਸਿਓ ਵੀਡੀਓ ਕਿੱਦਾਂ ਦੀ ਲੱਗੀ।